ਰਾਮ ਰਾਮ ਜੀ। ਸਿੱਧਾਂ ਨਾਲ ਚਰਚਾ। ਗੁਰੂ ਨਾਨਕ ਜੀ ਮਰਦਾਨਾ ਜੀ ਦੇ ਚਲਾਣਾ ਕਰਨ ਤੋਂ ਬਾਅਦ ਅੱਗੇ ਵਧੇ। ਅੱਗੇ ਉਹਨਾਂ ਨੂੰ ਗੋਰਖਨਾਥ ਜੀ ਦੇ ਚੇਲੇ ਮਿਲੇ। ਸਾਰਿਆਂ ਨੇ ਗੁਰੂ ਨਾਨਕ ਜੀ ਨੂੰ ਆਦੇਸ਼ ਆਦੇਸ਼ ਆਖੀ। ਗੁਰੂ ਨਾਨਕ ਜੀ ਨੇ ਕਿਹਾ, ਏਕੰਕਾਰ ਨੂੰ ਆਦੇਸ਼। ਸਾਰੇ ਸਿੱਧ ਗੁਰੂ ਜੀ ਪਾਸ ਬੈਠ ਕੇ ਅਤੇ ਪ੍ਰਸ਼ਨ ਕੀਤਾ, ਦੁਰਮਤ ਕਿਸ ਤਰ੍ਹਾਂ ਛੱਡੀ ਜਾਵੇ, ਕਠਿਨ ਤਰਨ ਵਾਲੀ ਦੁਨੀਆ ਨੂੰ ਕਿਸ ਤਰ੍ਹਾਂ ਤਾਰਿਆ ਜਾਵੇ, ਜਗਤ ਵਿੱਚ ਜਿਉਂਦਿਆਂ ਹੀ ਕਿਸ ਤਰ੍ਹਾਂ ਮਰਿਆ ਜਾਵੇ, ਸੱਚ ਦੀ ਪਛਾਣ ਕਿਸ ਤਰ੍ਹਾਂ ਹੋਵੇ ਅਤੇ ਸੱਚ ਦਾ ਰਸਤਾ ਕਿਸ ਤਰ੍ਹਾਂ ਜਾਣਿਆ ਜਾਵੇ, ਇੰਦਰੀਆਂ ਬਸ ਕਿਸ ਤਰ੍ਹਾਂ ਹੋਣ ਅਤੇ ਮਨ ਸ਼ਾਂਤ ਕਿਸ ਤਰ੍ਹਾਂ ਹੋਵੇ, ਉਸ ਦਾ ਰੂਪ ਕੀ ਹੈ ਅਤੇ ਵਿਸਤਾਰ ਕਿੱਡਾ ਹੈ, ਕਰਨ ਵਾਲਾ ਕਿਹੜਾ ਕੰਮ ਹੈ, ਕਿੱਥੋਂ ਆਉਂਦਾ ਹੈ ਅਤੇ ਕਿੱਥੇ ਜਾਂਦਾ ਹੈ ਅਤੇ ਕਿੱਥੇ ਸਮਾਉਂਦਾ ਹੈ, ਇਹ ਸਾਨੂੰ ਦੱਸੋ। ਗੁਰੂ ਜੀ ਨੇ ਉਹਨਾਂ ਦਾ ਪ੍ਰਸ਼ਨ ਸੁਣ ਕੇ ਇਹ ਉੱਤਰ ਦਿੱਤਾ, ਗੁਰਮਤਿ ਲੈ ਕੇ ਦੁਰਮਤ ਛੱਡੀ ਜਾਂਦੀ ਹੈ ਅਤੇ ਨਾਮ ਵਿੱਚ ਲੱਗ ਕੇ ਕਠਿਨ ਸੰਸਾਰ ਤਰਿਆ ਜਾਂਦਾ ਹੈ। ਗੁਰੂ ਦਾ ਉਪਦੇਸ਼ ਹਿਰਦੇ ਵਿੱਚ ਧਾਰ ਕੇ ਜਿਉਂਦਿਆਂ ਹੀ ਮਰਿਆ ਜਾਂਦਾ ਹੈ। ਗੁਰੂ ਉਪਦੇਸ਼ ਲੈ ਕੇ ਸੱਚ ਪਛਾਣਿਆ ਜਾਂਦਾ ਹੈ ਅਤੇ ਗੁਰੂ ਉਪਦੇਸ਼ ਦੀ ਖੋਜ ਕਰਕੇ ਰਸਤਾ ਜਾਣਿਆ ਜਾਂਦਾ ਹੈ। ਮਨ ਨੂੰ ਮਾਰਨ ਨਾਲ ਇੰਦਰੀਆਂ ਵੀ ਵਸ ਹੁੰਦੀਆਂ ਹਨ। ਉਸ ਦੇ ਰੂਪ ਦਾ ਵਿਸਤਾਰ ਕਹਿਣ ਤੋਂ ਰਹਿਤ ਹੈ। ਰਾਤ ਦਿਨ ਪਰਮੇਸ਼ਵਰ ਦਾ ਸਿਮਰਨ ਕਰਨ ਤੋਂ ਉੱਪਰ ਹੋਰ ਕੋਈ ਕਰਤੱਵ ਨਹੀਂ ਹੈ। ਜੀਵ ਹੁਕਮ ਵਿੱਚ ਆਉਂਦਾ ਹੈ ਅਤੇ ਹੁਕਮ ਵਿੱਚ ਜਾਂਦਾ ਹੈ। ਇਹ ਉੱਤਰ ਸੁਣ ਕੇ ਗੋਰਖ ਨੇ ਫਿਰ ਕਿਹਾ, ਸਾਡੇ ਨਾਲ ਅਚਲ ਦੇ ਮੇਲੇ ਉੱਤੇ ਬਟਾਲੇ ਚੱਲੋ। ਗੁਰੂ ਗੋਰਖਨਾਥ ਜੀ ਨਾਨਕ ਜੀ ਦੇ ਉੱਤਰ ਸੁਣ ਕੇ ਸੰਤੁਸ਼ਟ ਹੋਏ ਅਤੇ ਨਾਨਕ ਜੀ ਨੂੰ ਅਚਲ ਬਟਾਲੇ ਸਿੱਧਾਂ ਦਾ ਜੋ ਮੇਲਾ ਲੱਗਦਾ ਸੀ, ਉਸ ਮੇਲੇ ਵਿੱਚ ਜਾਣ ਦਾ ਨਿਯੋਤਾ ਦਿੱਤਾ। ਨਾਨਕ ਜੀ ਨੇ ਉਹਨਾਂ ਕੋਲ ਪੁੱਛਿਆ ਕਿ ਮੇਲਾ ਕਿੰਨੀ ਦੂਰ ਹੈ? ਉਹਨਾਂ ਨੇ ਕਿਹਾ ਕਿ ਮੇਲਾ 600 ਕੋਹਾਂ ਦੀ ਦੂਰੀ ਵਿੱਚ ਹੈ। ਫਿਰ ਨਾਨਕ ਜੀ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਤਾਂ ਸਿੱਧ ਹੋ, ਤੁਸੀਂ ਤਾਂ ਮੇਲੇ ਵਿੱਚ ਚਲੇ ਜਾਓਗੇ, ਪਰੰਤੂ ਮੈਂ ਤਾਂ ਹੌਲੀ ਹੌਲੀ ਹੀ ਆਵਾਂਗਾ। ਮੈਂ ਤੁਹਾਡੀ ਸ਼ਕਤੀ ਜਿੰਨਾ ਸ਼ਕਤੀਵਾਨ ਕਿੱਥੇ, ਮੈਂ ਤਾਂ ਪਰਮਾਤਮਾ ਦੀ ਸ਼ਕਤੀ ਦੇ ਅਨੁਸਾਰ ਜਿਵੇਂ ਸਮਰਥ ਹੋਏਗਾ ਉਵੇਂ ਆਵਾਂਗਾ। ਗੋਰਖਨਾਥ ਜੀ ਨੇ ਕਿਹਾ ਕਿ ਤੁਸੀਂ ਤਾਂ ਸੁਮੇਰੂ ਪਰਬਤ ਦੀ ਯਾਤਰਾ ਵੀ ਕੀਤੀ ਸੀ, ਤੁਸੀਂ ਆਪਣੀਆਂ ਖੜਾਵਾਂ ਹਵਾ ਵਿੱਚ ਉਡਾਈਆਂ ਸੀ, ਤੁਹਾਡੇ ਲਈ ਕੀ ਮੁਸ਼ਕਲ ਹੈ? ਨਾਨਕ ਜੀ ਨੇ ਕਿਹਾ, ਉਹ ਸਭ ਪਰਮੇਸ਼ਵਰ ਦੀ ਸ਼ਕਤੀ ਨਾਲ ਹੋਇਆ ਸੀ, ਮੇਰੀ ਕੋਈ ਸ਼ਕਤੀ ਨਹੀਂ। ਪਰਮੇਸ਼ਵਰ ਦੀ ਸ਼ਕਤੀ ਨਾਲ ਹੀ ਅਸੀਂ ਅਚਲ ਮੇਲੇ ਵਿੱਚ ਜਾਵਾਂਗੇ, ਤੁਸੀਂ ਜਾਓ।
ਗੋਰਖਨਾਥ ਜੀ ਤੇ ਸਾਰੇ ਸਿੱਧਾਂ ਨੇ ਆਦੇਸ਼ ਆਦੇਸ਼ ਕਰਕੇ ਉੱਥੋਂ ਰਵਾਨਗੀ ਕੀਤੀ ਅਤੇ 600 ਕੋਹ ਦੂਰ ਬਟਾਲੇ ਦੀ ਯਾਤਰਾ ਆਰੰਭ ਕੀਤੀ। ਨਾਨਕ ਜੀ ਪਰਮਾਤਮਾ ਨਿਰੰਕਾਰ ਦਾ ਨਾਮ ਲੈ ਕੇ ਇੱਕ ਖਿੰਨ ਵਿੱਚ ਹੀ ਬਟਾਲੇ ਪਹੁੰਚ ਗਏ ਅਤੇ ਇੱਕ ਉੱਚੇ ਸਥਾਨ 'ਤੇ ਆਪਣਾ ਆਸਣ ਜਮਾ ਲਿਆ। ਜਦੋਂ ਅਗਲੇ ਦਿਨ ਸਾਰੇ ਸਿੱਧ ਆਪਣੀ ਯੋਗ ਸ਼ਕਤੀ ਨਾਲ ਉਸ ਸਥਾਨ 'ਤੇ ਪਹੁੰਚੇ ਤਾਂ ਉਹ ਦੇਖ ਕੇ ਬਹੁਤ ਹੈਰਾਨ ਹੋਏ ਕਿ ਨਾਨਕ ਜੀ ਤਾਂ ਪਹਿਲਾਂ ਹੀ ਉੱਥੇ ਬਿਰਾਜਮਾਨ ਨੇ। ਸਿੱਧਾਂ ਨੇ ਕਿਹਾ, ਨਾਨਕ ਜੀ ਤੁਸੀਂ ਤਾਂ ਬਹੁਤ ਕਰਾਮਾਤੀ ਹੋ, ਤੁਸੀਂ ਤਾਂ ਸਾਡੇ ਤੋਂ ਪਹਿਲਾਂ ਹੀ ਪਹੁੰਚੇ ਹੋ। ਅਸੀਂ ਆਪਣੀ ਸਿੱਧੀਆਂ ਨਾਲ, ਆਪਣੀ ਸ਼ਕਤੀ ਨਾਲ ਜਿੰਨੇ ਸਮੇਂ 'ਚ ਪਹੁੰਚੇ, ਤੁਸੀਂ ਤਾਂ ਉਸ ਤੋਂ ਬਹੁਤ ਘੱਟ ਸਮੇਂ 'ਚ ਪਹੁੰਚ ਗਏ। ਨਾਨਕ ਜੀ ਨੇ ਕਿਹਾ, ਮੇਰੀ ਕੋਈ ਸ਼ਕਤੀ ਨਹੀਂ, ਇਹ ਨਿਰੰਕਾਰ ਦੀ ਸ਼ਕਤੀ ਹੈ, ਪਰਮਾਤਮਾ ਦੀ ਸ਼ਕਤੀ ਹੈ, ਉਸ ਦੀ ਸ਼ਕਤੀ ਨਾਲ ਹੀ ਮੈਂ ਇੱਥੇ ਪਹੁੰਚਿਆ ਹਾਂ। ਫਿਰ ਉੱਥੇ ਸਾਰੇ ਸਿੱਧਾਂ ਨੇ ਆਪਣੇ ਆਸਨ ਜਮਾ ਲਏ, ਆਪਣੀ ਪੂਜਾ ਪ੍ਰਤਿਸ਼ਠਾ ਕਰਾਉਣੀ ਸ਼ੁਰੂ ਕਰ ਦਿੱਤੀ। ਪਰੰਤੂ ਸਾਰਿਆਂ ਨਾਲੋਂ ਵੱਧ ਪੂਜਾ ਗੁਰੂ ਨਾਨਕ ਜੀ ਦੀ ਹੋਈ। ਇਹ ਸਭ ਵੇਖ ਕੇ ਸਿੱਧ ਬਹੁਤ ਈਰਖਾ ਵਿੱਚ ਸੜ ਬਲੇ। ਉਹਨਾਂ ਨੂੰ ਗੁਰੂ ਨਾਨਕ ਜੀ ਵੱਲ ਵੇਖ ਕੇ ਈਰਖਾ ਹੁੰਦੀ, ਪਰ ਉਹ ਕੁਝ ਕਰ ਨਹੀਂ ਸਨ ਸਕਦੇ। ਉਹਨਾਂ ਨੂੰ ਪਤਾ ਸੀ ਕਿ ਨਾਨਕ ਜੀ ਤੇ ਪਰਮਾਤਮਾ ਦਾ ਰੂਪ ਹੀ ਨੇ। ਇਹ ਸਭ ਦੇਖ ਕੇ ਉਹਨਾਂ ਦਾ ਹੰਕਾਰ ਕੁਝ ਟੁੱਟਿਆ, ਕਿਉਂਕਿ ਉਹਨਾਂ ਨੂੰ ਆਦਤ ਸੀ ਆਪਣੀ ਸੇਵਾ ਪੂਜਾ ਪ੍ਰਤਿਸ਼ਠਾ ਦੀ, ਆਪਣੀ ਜੈ ਜੈਕਾਰ ਸੁਣਨ ਦੀ। ਪਰ ਨਾਨਕ ਜੀ ਨੇ ਉੱਥੇ ਨਿਰੰਕਾਰ ਦਾ ਨਾਮ ਸਿਮਰਨ ਕਰਕੇ, ਨਾਮ ਦਾ ਉਚਾਰਨ ਕਰਕੇ ਜਦੋਂ ਪਰਮਾਤਮਾ ਦੀ ਜੈ ਜੈਕਾਰ ਕਰਵਾਈ ਤੇ ਉਹਨਾਂ ਨੂੰ ਆਪਣੇ ਹੰਕਾਰ ਦਾ ਅਹਿਸਾਸ ਹੋਇਆ, ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਹਨਾਂ ਦਾ ਹੰਕਾਰ ਤੋੜਨ ਵਾਸਤੇ ਹੀ ਨਾਨਕ ਜੀ ਨੇ ਲੀਲਾ ਕੀਤੀ ਸੀ। ਉੱਥੇ ਜਾਣ ਦਾ ਹੋਰ ਕੋਈ ਮਕਸਦ ਨਾਨਕ ਜੀ ਦਾ ਨਹੀਂ ਸੀ। ਸਿੱਧਾਂ ਨੂੰ ਸਿੱਖਿਆ ਦੇਣ ਵਾਸਤੇ ਗੁਰੂ ਨਾਨਕ ਜੀ ਅਚਲ ਤੇ ਮੇਲੇ ਬਟਾਲੇ ਗਏ ਸਨ। ਫਿਰ ਅਗਲੇ ਦਿਨ ਨਾਨਕ ਜੀ ਨੇ ਬਾਲਾ ਜੀ ਨੂੰ ਕਿਹਾ ਕਿ ਚੱਲ ਬਾਲਾ ਤਲਵੰਡੀ ਚਲੀਏ। ਜਦੋਂ ਅੱਖਾਂ ਬੰਦ ਕੀਤੀਆਂ ਤੇ ਕੁਝ ਸਕਿੰਟ ਬਾਅਦ ਖੋਲ੍ਹੀਆਂ ਤੇ ਦੋਨੇ ਹੀ ਤਲਵੰਡੀ ਦੇ ਬਾਹਰ ਬਿਰਾਜਮਾਨ ਸਨ। ਨਾਨਕ ਜੀ ਨੇ ਕਿਹਾ, ਬਾਲਾ ਜੀ, ਮਰਦਾਨਾ ਜੀ ਦਾ ਸੰਸਕਾਰ ਜਿਸ ਖੁਰਮ ਸ਼ਹਿਰ ਵਿੱਚ ਹੋਇਆ ਸੀ, ਉਸ ਅਸਥਾਨ 'ਤੇ ਉਹਨਾਂ ਦੇ ਬੱਚੇ ਸ਼ਹਿਜ਼ਾਦੇ ਨੂੰ ਅਸੀਂ ਬਿਠਾਉਣਾ ਹੈ। ਸਿਰਪਾਉ ਦੇ ਕੇ ਉਸ ਜਗ੍ਹਾ ਦੀ ਸੇਵਾ ਉਹਨਾਂ ਨੂੰ ਦੇਣੀ ਹੈ ਅਤੇ ਉਹਨਾਂ ਦਾ ਵੰਸ਼ ਅੱਗੇ ਉੱਥੇ ਹੀ ਸੇਵਾ ਕਰਦਾ ਰਹੇਗਾ ਅਤੇ ਬਹੁਤ ਫਲੀਭੂਤ ਹੋਵੇਗਾ। ਬਾਲਾ ਜੀ ਨੂੰ ਕਿਹਾ ਕਿ ਤੁਸੀਂ ਜਾ ਕੇ ਚੁੱਪਚਾਪ ਸ਼ਹਿਜ਼ਾਦੇ ਨੂੰ ਮੇਰੇ ਕੋਲ ਲੈ ਆਓ, ਕਿਸੇ ਨਾਲ ਕੋਈ ਗੱਲ ਨਹੀਂ ਕਰਨੀ, ਕਿਉਂਕਿ ਚਾਹੇ ਮੇਰੇ ਮਾਤਾ ਪਿਤਾ ਅਤੇ ਇਸ ਰਾਏ ਭੋਏ ਦੀ ਤਲਵੰਡੀ ਦੇ ਰਾਏ ਬੁਲਾਰ ਦਾ ਅੰਤਿਮ ਸੰਸਕਾਰ ਹੋ ਚੁੱਕਾ ਹੈ, ਉਹ ਨਿਰੰਕਾਰ ਕੋਲ ਜਾ ਚੁੱਕੇ ਨੇ, ਪਰੰਤੂ ਮੇਰਾ ਚਾਚਾ ਲਾਲੂ ਜੀ ਮੇਰੇ ਨਾਲ ਬਹੁਤ ਮੋਹ ਕਰਦਾ ਹੈ। ਲਾਲੂ ਜੀ ਨੂੰ ਜਦੋਂ ਪਤਾ ਲੱਗੇਗਾ ਕਿ ਮੈਂ ਆਇਆ ਹਾਂ ਤਾਂ ਮੈਨੂੰ ਦੇਖ ਕੇ ਬਹੁਤ ਵਿਰਲਾਪ ਕਰਨਗੇ ਤੇ ਮੋਹ ਦੇ ਬੰਧਨਾਂ 'ਚ ਮੈਨੂੰ ਪਾਉਣ ਦੀ ਕੋਸ਼ਿਸ਼ ਕਰਨਗੇ।
ਬਾਲਾ ਜੀ ਨੇ ਕਿਹਾ, ਜਿਵੇਂ ਤੁਹਾਡੀ ਆਗਿਆ। ਬਾਲਾ ਜੀ ਗਏ ਅਤੇ ਬਾਲਾ ਜੀ ਸ਼ਹਿਜ਼ਾਦੇ ਨੂੰ ਆਪਣੇ ਨਾਲ ਲੈ ਆਏ। ਸ਼ਹਿਜ਼ਾਦਾ ਜੀ ਨੇ ਜਦੋਂ ਨਾਨਕ ਜੀ ਨੂੰ ਦੇਖਿਆ ਤੇ ਉਹਨਾਂ ਦੇ ਚਰਨਾਂ 'ਚ ਆਪਣਾ ਮਸਤਕ ਰੱਖਿਆ। ਨਾਨਕ ਜੀ ਨੇ ਕਿਹਾ ਕਿ ਸ਼ਹਿਜ਼ਾਦੇ, ਤੇਰੇ ਪਿਤਾ ਮਰਦਾਨਾ ਜੀ ਦਾ ਦੇਹ ਖੁਰਮੇ ਸ਼ਹਿਰ 'ਚ ਪੂਰਾ ਹੋਇਆ ਹੈ। ਹੁਣ ਅਸੀਂ ਤੈਨੂੰ ਉੱਥੇ ਵਿਰਾਜਮਾਨ ਕਰਨਾ ਹੈ। ਤੈਨੂੰ ਸਿਰਪੋ ਦੇ ਕੇ ਉਸ ਜਗ੍ਹਾ ਦਾ ਵਸਨੀਕ ਬਣਾਉਣਾ ਹੈ। ਤੇਰਾ ਸਤਿਕਾਰ ਵੀ ਮਰਦਾਨੇ ਵਾਂਗ ਹੀ ਹੋਵੇਗਾ, ਤੂੰ ਚਿੰਤਾ ਨਾ ਕਰ। ਸ਼ਹਿਜ਼ਾਦੇ ਨੇ ਕਿਹਾ ਕਿ ਜਿਸ ਤਰ੍ਹਾਂ ਮੇਰੇ ਪਿਤਾ ਤੁਹਾਡੇ ਦਾਸ ਸਨ, ਮੈਂ ਵੀ ਤੁਹਾਡਾ ਦਾਸ ਹੀ ਹਾਂ। ਜਿਵੇਂ ਤੁਹਾਡਾ ਹੁਕਮ ਹੋਵੇਗਾ ਉਵੇਂ ਹੀ ਮੈਂ ਕਰਾਂਗਾ। ਇਹ ਕਹਿ ਕੇ ਸ਼ਹਿਜ਼ਾਦਾ ਨਾਨਕ ਜੀ ਨਾਲ ਚੱਲ ਪਿਆ। ਧੰਨਵਾਦ।